ਆਮ ਆਦਮੀ ਪਾਰਟੀ ਨੇ ਪਿੰਡਾਂ 'ਚ ਕੀਤਾ ਕੀ ਹੈ?
ਆਮ ਪਾਰਟੀ ਨੇ ਕੁਝ ਨਹੀਂ ਕੀਤਾ।
ਤੋ ਆਹ ਵੇਖ ਸਕਦੇ ਹੋ ਤੁਸੀਂ,
ਨਹੀਂ, ਕੋਈ ਨਹੀਂ ਹੈ।
ਕਹਿੰਦੇ ਕਿ ਕੰਮ ਹੁੰਦੇ ਨਹੀਂ ਪਏ, ਉਹਨਾਂ ਬਾਰੇ ਕੋਈ ਦੋ ਸ਼ਬਦ।
ਇਹ ਹੈ ਕੁਛ ਨਹੀਂ।
ਐਮਐਲਏ ਜਿਹੜੇ ਆ ਉਹ ਕੰਮ ਕਰਾ ਰਹੇ ਨੇ ਇੱਥੋਂ ਦੇ? Jaswinder Singh Ramdas.
ਏਡੀਸੀ ਰਮਦਾਸ।
ਮੈਂ ਰਿਕਾਰਡਿੰਗ ਕਰ ਰਿਹਾ, ਆਪਾਂ ਨੈਟ ਤੇ ਪਾ ਦਈਏ, ਕੋਈ ਗਲਤ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਕਰ ਕੁਝ ਨਹੀਂ ਰਹੀ।
I don't have words, ਕੀ ਕਹਾਂ ਮੈਂ ਉਹਦੇ ਬਾਰੇ।
ਹੂੰ ਜੀ ਗੱਲ ਸੁਣੋ, ਇੱਧਰ ਆ, ਇੱਧਰ ਮੇਰਾ ਭਰਾ, ਇੱਧਰਲੇ ਪਾਸੇ ਕੈਮਰੇ ਵਾਲੇ ਪਾਸੇ ਆਓ। ਹਾਂਜੀ, ਅੱਜ ਅਸੀਂ ਚੱਲੇ ਆ ਸਰਵੇ ਤੇ। ਸਰਵੇ ਕਰ ਸਕਦੇ ਆ ਆਮ ਆਦਮੀ ਪਾਰਟੀ ਦਾ ਸਰਵੇ ਕਿ ਆਮ ਆਦਮੀ ਪਾਰਟੀ ਨੇ ਪਿੰਡਾਂ 'ਚ ਕੀਤਾ ਕੀ ਹੈ। ਹੁਣ ਅਸੀਂ ਜਾ ਰਹੇ ਆ ਇੱਕ ਇਥੋਂ ਨੇੜੇ ਲੱਗਦਾ ਪਿੰਡ ਹੈ ਚੀਤੇ, ਚੀਤੇ ਕਲਾਵਾਂ ਹਨਾ ਜੀ, ਚੀਤੇ ਕਲਾਂ ਪੈਂਦਾ ਨਾ।
ਹਾਂਜੀ, ਬਿਲਕੁਲ ਜੀ।
ਅਸੀਂ ਚੀਤੇ ਕਲਾਂ ਜਾ ਕੇ ਦੇਖਦੇ ਆ ਵੀ ਉੱਥੇ ਕਿਹੜੇ ਸਰਪੰਚ ਨੇ, ਕਿਹੜੇ ਐਮਐਲਏ ਸਾਹਿਬ ਨੇ ਤੇ ਉਹਨਾਂ ਨੇ ਕੀ ਕੀ ਕੀਤਾ, ਜਾ ਕੇ ਪਤਾ ਕਰਦੇ ਆ ਗਰਾਊਂਡ ਰਿਐਲਿਟੀ। ਲੋ ਜੀ, ਆਪਾਂ ਆ ਗਏ ਜੇ ਇਸ ਟਾਈਮ ਚੀਤੇ ਪਿੰਡ ਵਾਲੇ ਪਾਸੇ। ਫਿਲਹਾਲ ਤੇ ਇੱਥੋਂ ਰੋਡਸ ਮੈਨੂੰ ਬਹੁਤ ਸੋਹਣੀਆਂ ਲੱਗ ਰਹੀਆਂ, ਦਿਲ ਖੁਸ਼ ਹੋ ਰਿਹਾ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ ਨਾ ਕਿ ਸਾਫ਼ ਸੁਥਰੀਆਂ ਸਾਫ਼ ਸੁਥਰੀਆਂ ਸੜਕਾਂ ਤੇ ਸਾਫ਼ ਸਫਾਈ ਬਹੁਤ ਵਧੀਆ ਤਰੀਕੇ ਨਾਲ। ਤੁਸੀਂ ਵੇਖ ਸਕਦੇ ਹੋ ਚੀਤੇ ਨੂੰ ਜਾਂਦੀ ਸੜਕ। ਤੇ ਆਪਾਂ ਇੱਕ ਮਿੰਟ ਪੁੱਛਦੇ ਹਾਂ, ਵੈਸੇ ਇੱਥੋਂ ਪੁੱਛ ਲੈਂਦੇ ਹਾਂ ਰਾਹਗੀਰ ਨੂੰ ਵੀ ਇੱਥੋਂ ਦੇ ਸਰਪੰਚ ਕੌਣ ਨੇ। ਭਾਜੀ, ਇੱਥੋਂ ਦੇ ਕੌਣ ਨੇ ਸਰਪੰਚ?
ਹਾਂਜੀ,
ਸਰਪੰਚ ਕੌਣ ਨੇ ਇੱਥੋਂ ਦੇ?
ਮੈਂ ਇੱਥੋਂ ਰਾਮਪੁਰੇ ਦੇ ਚੀਤਿਆਂ ਦੇ।
ਚੀਤੇ ਦੇ
ਚੀਤਿਆਂ ਦੇ ਹੈਗੇ ਜੇ ਅਹ, ਸਰਦਾਰ ਮੱਸਾ ਸਿੰਘ।
ਸਰਦਾਰ ਮੱਸਾ ਸਿੰਘ।
ਹਾਂਜੀ।
ਤੇ ਐਮਐਲਏ ਸਾਹਿਬ?
ਐਮਐਲਏ ਸਾਹਿਬ ਅਹ, ਰਮਦਾਸ, ਏਡੀਸੀ ਰਮਦਾਸ।
ਇਹ ਕਿੱਦਾਂ ਦਾ ਕੰਮ ਚੱਲ ਰਿਹਾ?
ਹਾਂਜੀ,
ਕੰਮ ਕਾਰ ਕਿੱਦਾਂ ਚੱਲ ਰਿਹਾ ਇਹਨਾਂ ਦਾ?
ਕੰਮਕਾਰ ਵੀਰ ਜੀ ਵਧੀਆ ਚੱਲਣ ਡਿਆ।
ਵਧੀਆ ਚੱਲ ਰਿਹਾ, ਮਤਲਬ ਕੋਈ ਪਰੇਸ਼ਾਨੀ ਦਿੱਕਤ ਨਹੀਂ ਆ ਗਈ ਕੋਈ?
ਨਹੀਂ, ਕੋਈ ਨਹੀਂ ਹੈ।
ਚਲੋ, ਆਪਾਂ ਜਾਣਦੇ ਤੇ ਇੱਕ ਦੂਜੇ ਨੂੰ?
ਨਹੀਂ, ਆਪਾਂ
ਪਹਿਲੀ ਵਾਰੀ ਮਿਲੇ ਆ, ਏਦਾਂ ਹੀ ਤੁਹਾਨੂੰ ਰਸਤਾ ਪੁੱਛ ਰਿਹਾ। ਮੈਂ ਰਿਕਾਰਡਿੰਗ ਕਰ ਰਿਹਾ, ਆਪਾਂ ਨੈਟ ਤੇ ਪਾ ਦਈਏ, ਕੋਈ ਗਲਤ ਨਹੀਂ।
ਨਹੀਂ, ਕੋਈ ਗੱਲ ਨਹੀਂ।
ਵਧੀਆ ਵਿਕਾਸ ਵਧੀਆ ਚੱਲ ਰਿਹਾ। ਤੁਸੀਂ ਇੱਕ ਕੰਮ ਕਰੋਗੇ, ਤੁਹਾਡੇ ਤੁਹਾਡੇ ਕੋਲ ਦਸ ਮਿੰਟ ਹੈਗੇ ਤੇ ਸਾਡੇ ਨਾਲ ਜਾ ਸਕਦੇ ਹੋ?
ਨਹੀਂ ਵੀਰ ਜੀ, ਮੇਰੇ ਪਤਾ ਕੀ ਜੇ ਆਹ ਸ਼ਟਰ ਲੱਗਣ ਡਿਆ ਨਾ।
ਅੱਛਾ, ਸ਼ਟਰ ਲੱਗਣ ਦੇ ਆ। ਚਲੋ, ਧੰਨਵਾਦ ਵੀਰ ਜੀ, ਧੰਨਵਾਦ। ਇੱਥੋਂ ਕਿੰਨੇ ਮਤਲਬ ਕਿੰਨਾ ਪਿੰਡ ਕਿੰਨੇ ਕੁ ਅੰਦਰ ਜਾ ਗਿਆ?
ਪਿੰਡ ਅੱਗੇ ਬਾਬਾ ਭੂਰੇ ਵਾਲਾ ਗੁਰਦੁਆਰਾ ਸਾਹਿਬ ਆਉਣਾ।
ਇਹ ਸਾਰਾ ਹਲਕਾ ਰਮਦਾਸ ਜੀ ਦਾ ਵਾ?
ਹਾਂਜੀ, ਬਿਲਕੁਲ।
ਰਸਤਾ ਤੇ ਬਹੁਤ ਸੋਹਣਾ, ਰਸਤਾ ਸੋਹਣਾ ਨਾ।
ਹਾਂ, ਨਹੀਂ, ਬਹੁਤ ਬਹੁਤ ਸੋਹਣਾ ਵੀਰ।
ਚਲੋ, ਧੰਨਵਾਦ ਵੀਰ ਜੀ, ਧੰਨਵਾਦ ਜੀ ਤੁਹਾਡਾ ਜੀ। ਆਹ ਤੇ ਇੱਕ ਬੜਾ ਪੋਜ਼ਿਟਿਵ ਮਿਲਿਆ ਦਿਲ ਨੂੰ, ਬੜਾ ਬੜੀ ਖੁਸ਼ੀ ਜੀ ਮਿਲੀ ਆ ਕਿ ਹਾਂ, ਜੋ ਕਹਿ ਰਹੇ ਨੇ ਉਹ ਕਰ ਵੀ ਰਹੇ ਨੇ। ਤੇ ਜਿਹੜੇ ਕੂੜ ਜਿਹੜੇ ਕੂੜ ਪ੍ਰਚਾਰ ਕਰ ਰਹੇ ਹੋ, ਬੜੇ ਧਿਆਨ ਨਾਲ ਇਹ ਸੁਣਨ, ਕੂੜ ਪ੍ਰਚਾਰ ਕਰਨਾ ਬੰਦ ਕਰੋ, ਕਿਉਂਕਿ ਇਹ ਇਹ ਆਮ ਬੰਦਾ ਸੀਗਾ, ਇਹ ਕੋਈ ਨਾਲ ਲਿਜਾ ਕੇ ਜਾਂ ਪੈਸੇ ਦੇ ਕੇ ਬੋਲਣ ਵਾਲਾ ਬੰਦਾ ਨਹੀਂ ਹੈ, ਜਿਸ ਤਰ੍ਹਾਂ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਹੋ ਰਿਹਾ ਕਿ ਪੈਸੇ ਦੇ ਕੇ ਕੂੜ ਪ੍ਰਚਾਰ ਕੀਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਕਰਦੀ ਕੁਝ ਨਹੀਂ ਪਈ। ਮੈਂ ਇੱਥੇ ਡਾਇਰੈਕਟ ਆਮ ਆਦਮੀ ਪਾਰਟੀ ਦਾ ਸਮਰਥਕ ਨਹੀਂ ਆ, ਪਰ ਮੈਂ ਤੁਹਾਨੂੰ ਸਿਰਫ ਰਿਐਲਿਟੀ ਦੱਸ ਰਿਹਾ, ਠੀਕ ਹੈ ਜੀ, ਵੀ ਝੂਠ ਦੇ ਉੱਤੇ ਨਾ ਜਾਓ। ਤੁਹਾਨੂੰ ਅੱਗੇ ਹੋਰ ਵੀ ਦਿਖਾਣੇ ਆ। ਆਹ ਰਸਤਾ ਦੇਖੋ ਨਹੀਂ ਦੇਰ।
ਆ ਲਿੰਕ ਰੋਡ ਆ, ਗੇਟ ਆ ਗਿਆ ਤੇ ਇੱਥੋਂ ਪ- ਦੋ ਰਸਤੇ ਪੁੱਛ ਲਈਏ। ਭਾਈ, ਗੱਲ ਸੁਣਿਓ ਭਾਈ, ਚੀਤੇ ਪਿੰਡ ਜਾਣਾ ਵਾ?
ਇਹੀ ਹੈ ਭਾਈ।
ਚੀਤੇ ਪਿੰਡ ਹੀ ਆ?
ਹਾਂਜੀ।
ਠੀਕ ਹੈ। ਅਹ ਮੇਰੀ ਗੱਲ ਸੁਣੋ, ਇੱਥੇ ਤੁਸੀਂ ਆਪਣਾ ਇੱਥੇ ਰਹਿੰਦੇ ਜੇ?
ਹਾਂਜੀ।
ਕਿਹਨੂੰ ਵੋਟ ਪਾਈ ਫਿਰ ਐਤਕੀ?
ਆਮ ਨੂੰ।
ਆਮ ਆਦਮੀ ਪਾਰਟੀ ਨੂੰ?
ਹਾਂਜੀ।
ਕਿਵੇਂ ਆ, ਮਤਲਬ ਰਮਦਾਸ ਜੀ ਗਏ ਇੱਥੇ ਦੇ ਐਮਐਲਏ?
ਹਾਂਜੀ, Jaswinder singh Ramdas M L.
Ramdas ji.
ਹਾਂਜੀ।
ਤੇ ਕੰਮ ਕੁਮ ਕਿੱਦਾਂ ਪਿੰਡ 'ਚ ਹੁੰਦਾ ਪਿਆ?
ਹਾਂਜੀ।
ਸਾਰੇ ਕਰਦੇ, ਵਧੀਆ ਤਰੀਕੇ ਨਾਲ ਕਰਦੇ ਆ?
ਹਾਂ, ਵਧੀਆ ਤਰੀਕੇ ਨਾਲ ਚੱਲਣ ਦਿਆ ਇਹ ਕੰਮ।
ਤੇ ਸਰਪੰਚ ਸਾਹਿਬ ਕੌਣ ਨੇ?
ਕਾਰਜ ਸਰਪੰਚ।
ਕਾਰਜ।
ਹਾਂਜੀ।
ਠੀਕ ਹੈ। ਤੇ ਪਿੰਡ ਦੀਆਂ ਗਲੀਆਂ ਗੁਲੀਆਂ, ਨਾਲੀਆਂ ਨੂਲੀਆਂ ਸਭ ਵਧੀਆ, ਘੈਂਟ?
ਓਕੇ ਓਕੇ, ਸਾਰਾ ਬਣ ਗਿਆ।
ਵਧੀਆ ਕੰਮ ਹੋ ਰਿਹਾ, ਵਿਕਾਸ ਵਧੀਆ ਹੋ ਰਿਹਾ?
ਹਾਂ ਹਾਂਜੀ।
ਚਲ ਮਿਹਰਬਾਨੀ ਭਾ ਮੇਰਿਆ, Thank you.
ਓਕੇ ਬਾਈ।
ਆਹ ਦੇਖੋ ਜੀ ਪਿੰਡ ਦੀਆਂ ਗਲੀਆਂ, ਜਿਹੜੇ ਜਿਹੜੇ ਲੋਕ ਬੋਲਦੇ ਆ ਨਾ, ਆਹ ਦੇਖ ਸਕਦੇ ਹੋ ਤੁਸੀਂ, ਆਹ ਗਲੀਆਂ ਦੇਖ ਲਓ ਪਿੰਡ ਦੀਆਂ। ਤੁਹਾਨੂੰ ਬਣਾਏ
ਠੀਕ ਹੈ, ਚੱਲਣ ਦੇ ਜੀ।
ਭਾਜੀ। ਆਪਣਾ ਇੱਥੇ ਐਮਐਲਏ ਸਾਹਿਬ ਜਸਵਿੰਦਰ ਸਿੰਘ ਰਮਦਾਸ ਜੀ ਆ?
ਹਾਂਜੀ।
ਹਾਂਜੀ ਹਾਂਜੀ,
ਤੇ ਕਿਵੇਂ ਚੱਲ ਰਿਹਾ ਕੰਮ ਕਾਰ?
ਵਧੀਆ ਵਧੀਆ।
ਘੈਂਟ ਚੱਲ ਰਿਹਾ?
ਹਾਂ, ਠੀਕ ਹੈ।
ਵਿਕਾਸ ਵਧੀਆ ਤਰੀਕੇ ਨਾਲ ਹੋ ਰਿਹਾ?
ਹਾਂਜੀ ਹਾਂਜੀ,
ਆਪਾਂ ਵੀਡੀਓ ਪਾ ਰਹੇ ਆ, ਤੁਹਾਡੀ ਵੀਡੀਓ ਆ ਜਾਵੇ, ਕੋਈ ਗਲਤ ਨਹੀਂ?
ਕੋਈ ਬਾਤ ਨਹੀਂ।
ਵਧੀਆ ਜੀ।
ਹਾਂਜੀ,
ਤੇ ਸਰਪੰਚ ਸਾਹਿਬ ਕੌਣ ਨੇ?
ਮੈਂ
ਅੱਛਾ, ਤੁਸੀਂ ਹੋ ਸਰਪੰਚ ਜੀ, ਕਿਆ ਬਾਤ ਹੈ। ਤੇ ਆਪਾਂ ਫਿਰ ਗੱਲਬਾਤ ਕਰ ਲਈਏ ਇੱਕ ਮਿੰਟ ਲਈ ਉਤਰ ਕੇ? ਹਾਂ, ਇੱਕ ਮਿੰਟ।
ਚਲੋ ਤੁਸੀਂ ਮਰਜ਼ੀ ਕਰੋ, ਜਾਂ ਚਾਹ ਪਾਣੀ ਪਿਆਉਣੇ ਆ।
ਇੱਕ ਨਹੀਂ, ਚਾਹ ਪਾਣੀ ਵੀ ਪੀਂਦੇ ਆਪਾਂ, ਪਹਿਲਾਂ ਇੱਕ ਥੋੜੀ ਜਿਹੀ ਗੱਲਬਾਤ ਕਰ ਲਈਏ। ਦੇਖੋ ਜੀ, ਆਪਾਂ ਨੂੰ ਕੁਦਰਤੀ ਸਰਪੰਚ ਵੀ ਮਿਲ ਗਏ ਜੇ ਤੇ ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਵੀ। ਔਰ ਇਹ ਗੱਲ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵਾਂ ਕਿ ਇਹ ਮਨ 'ਚ ਨਾ ਰੱਖਿਓ ਕਿ ਨਾ ਹੀ ਇਹ ਸਮਝਿਓ ਕਿ ਮੈਂ ਆਲਰੇਡੀ ਇਹ ਪ੍ਰੀ ਪਲਾਨ ਹੈ, ਜਿਸ ਤਰ੍ਹਾਂ ਅਸੀਂ ਫਿਲਮਾਂ ਦੇ ਵਿੱਚ ਪ੍ਰੀ ਪਲਾਨ ਕਰਦੇ ਹਾਂ ਹਰ ਚੀਜ਼, ਇਹ ਇਹਦੇ 'ਚ ਪ੍ਰੀ ਪਲਾਨ ਕੁਝ ਨਹੀਂ ਹੈ। ਇਹ ਕੁਦਰਤੀ ਸਾਨੂੰ ਸਰਪੰਚ ਸਾਹਿਬ ਵੀ ਇੱਥੋਂ ਦੇ ਮਿਲ ਗਏ ਆ।
ਆਹ ਵੀਡੀਓ ਪਾ ਦਿਓ ਨਾ ਇੱਧਰ ਨੂੰ, ਆ ਜਿਹੜੇ ਬਾਜ਼ਾਰ ਬਣੇ।
ਕੌਣ ਹੈ ਤੁਸੀਂ ਸਰਪੰਚ ਸਾਹਿਬ?
ਹਾਂਜੀ, ਸਰਪੰਚ ਮੇਰੇ ਭਾਬੀ ਜੀ ਹੈਗੀ ਆ ਸੁਖਵਿੰਦਰ ਕੌਰ।
ਹਾਂਜੀ, ਮੇਰਾ ਨਾਮ ਜਤ- ਜਤਿੰਦਰ ਸਿੰਘ ਆ ਤੇ ਮੈਂ, ਅੱਛਾ ਜੀ, ਅੱਛਾ ਜੀ। ਤੇ ਅਸੀਂ ਕੁਦਰਤੀ ਅੱਜ ਅਹ, ਕਹਿ ਲਓ ਕਿ ਇੱਕ ਗਰਾਊਂਡ ਰਿਐਲਿਟੀ ਲਈ ਨਿਕਲੇ ਸੀਗੇ ਤੇ ਇਹ ਵੇਖਣਾ ਚਾਹੁੰਦੇ ਸੀਗੇ ਕਿ ਕਿਸ ਤਰ੍ਹਾਂ ਚੱਲ ਰਿਹਾ ਵਿਕਾਸ।
ਠੀਕ ਹੈ, ਠੀਕ। ਹਾਂਜੀ, ਵਧੀਆ ਵਧੀਆ, ਬਹੁਤ ਵਧੀਆ।
ਤੇ
ਸਰਦਾਰ ਜਸਵਿੰਦਰ ਸਿੰਘ ਦੀ ਅਗਵਾਈ ਹੇਠ ਬਹੁਤ ਵਧੀਆ ਚੱਲ ਰਿਹਾ।
ਓਕੇ, ਤੇ ਤੁਸੀਂ ਅ, ਮਤਲਬ ਕਿੰਨੇ ਸਾਲ ਤੋਂ ਜੇ ਸਰਪੰਚ?
ਦੁੱਗਣੀ ਰਾਤ ਹਾਂ ਹੁਣੀ ਬਣੇ, ਸਾਲ ਹੀ ਹੋਇਆ।
ਅੱਛਾ, ਸਾਲ ਹੀ ਹੋਇਆ ਵਾ। ਤੇ ਥੋੜਾ ਵਿਖਾਓਗੇ ਪਿੰਡ 'ਚ ਹੋਰ ਕੀ ਕੀ ਹੋਇਆ ਵਾ?
ਆਹ ਦੇਖੋ, ਆਹ ਬਣਾਇਆ
ਜੀ।
ਇਸ ਤਰ੍ਹਾਂ। ਉਹ ਦੇਖੋ, ਜਾਂਗਲੇ ਲਾ ਕੇ ਬੂਟੇ ਲਾਏ ਆ।
ਹੂੰ ਓਕੇ।
ਆ ਸਾਡੀ ਬਹਿ ਗਿਆ ਆ ਉੱਤੇ ਆਪਾਂ ਗਰਾਊਂਡ ਤੋਂ। ਇਹ ਸਾਡੇ ਮੈਂਬਰ ਪੰਚਾਇਤ ਆ, ਇਹ ਵੀ ਮੈਂਬਰ ਪੰਚਾਇਤ ਜੀ ਇੱਧਰ,
ਅੱਛਾ ਜੀ, ਸਤਿ ਸ਼੍ਰੀ ਅਕਾਲ ਭਾਜੀ। ਕੀ ਹਾਲ ਹੈ? ਠੀਕ ਹੈ ਜੀ। ਓਕੇ, ਸਤਿ ਸ਼੍ਰੀ ਅਕਾਲ ਭਾਜੀ।
ਇੱਧਰ ਵੀ ਮੈਂਬਰ ਪੰਚਾਇਤ ਜੀ। ਸਤਿ ਸ਼੍ਰੀ ਅਕਾਲ।
ਭਾਜੀ, ਵਧੀਆ ਚੱਲ ਰਿਹਾ ਵਾ?
ਉਹ ਵੀ ਸਾਡੇ ਸਾਰੇ ਮੇਨ ਬਾਬਾ ਜੀ।
ਵਧੀਆ ਜੀ, ਵਧੀਆ। ਬੜਾ ਬੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਇੰਟਰਨੈਟ ਦੇ ਉੱਤੇ ਵੀ ਕੁਝ ਹੋ ਨਹੀਂ ਰਿਹਾ, ਹੋ ਨਹੀਂ ਰਿਹਾ। ਅਸੀਂ ਕਿ ਚਲੋ ਰਿਐਲਿਟੀ ਦੇਖਦੇ ਹਾਂ ਜਾ ਕੇ।
ਨਹੀਂ ਨਹੀਂ, ਕਿਉਂ ਨਹੀਂ ਸਰ?
ਹਾਂਜੀ
ਆਹ ਵੇਖ ਲਓ, ਬਾਜ਼ਾਰ ਬਣੇ ਨਹੀਂ,
ਹੋ ਰਿਹਾ ਹੀ ਹੋ ਰਿਹਾ।
ਹਾਂਜੀ ਹਾਂਜੀ।
ਐਸੀ ਗੱਲ ਨਹੀਂ।
ਤੇ ਗੁਰਦੁਆਰਾ ਸਾਹਿਬ ਇਹ ਜਿਹੜਾ ਵਾ
ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ
ਐਦਾਂ ਬਣਿਆ ਸਾਰਾ ਪਿੰਡ ਏਦਾਂ ਹੀ।
ਇਹ ਏਦਾਂ ਹੀ ਬਣਿਆ ਜੀ?
ਆ ਲੰਘ ਲੈ ਉਹ
ਐਦਾਂ ਇਹੋ ਏਦਾਂ ਲੱਗੀ ਟਾਇਲ।
ਆ ਮਾੜਾ ਇੱਧਰ ਹੋ ਜਾਓ।
ਇਹੋ ਲੋਕ ਟਾਈਲ ਲੱਗੀ ਸਾਰੇ ਹੀ।
ਸਾਰੇ ਪਿੰਡ 'ਚ?
ਸੀਵਰ ਪਏ, ਸੀਵਰ ਸਾਰੇ ਸਾਰੇ ਝੀਤੇ ਕਲਾਂ ਪਿੰਡ 'ਚ ਸੀਵਰ ਪਏ ਆ, ਲੋਕ ਟਾਈਲ ਲੱਗੀ।
ਹਾਂਜੀ, ਓਕੇ ਜੀ। ਇਹ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ।
ਹਾਂਜੀ।
ਬਹੁਤ ਵਧੀਆ ਜੀ। ਆਪਾਂ ਆਪਾਂ ਹੁਣ ਵੀ ਕੁਦਰਤੀ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਆਪੋਜੀਸ਼ਨ ਤੇ ਹੋਊਗੀ, ਪਰ ਮਹਾਰਾਜ ਦੀ ਕਿਰਪਾ ਨਾਲ ਅਸੀਂ ਦੋ ਤਿੰਨ ਬੰਦਿਆਂ ਨੂੰ ਪੁੱਛਿਆ, ਸਾਨੂੰ ਹਾਲੇ ਤੱਕ ਆਪੋਜੀਸ਼ਨ ਕੋਈ ਨਹੀਂ ਮਿਲੀ, ਨਾ ਹੀ ਕਿਸੇ ਨੇ ਕਿਹਾ।
ਆਹ ਨਹੀਂ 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 ਨਹੀਂ, ਆਹ ਵੇਖੋ, ਅਸੀਂ ਇੱਥੇ ਛੱਪੜ ਸੀ, ਛੱਪੜ ਨੂੰ ਪੂਰ ਕੇ ਉਹਨੂੰ ਮੈਂ ਵਧੀਆ ਬਣਾਤਾ ਵਾ। ਇੱਥੇ ਹੁਣ ਇਹਦੀ ਚ- ਚਾਰ ਦੀਵਾਰੀ ਵਲ ਕੇ ਤੇ ਇੱਥੇ ਪਾਰਕਿੰਗ ਬਣਾਈ ਜਾਊਗੀ ਬੱਚਿਆਂ ਦੇ ਖੇਡਣ ਵਾਸਤੇ।
ਓਕੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਕਿਰਪਾ ਕਰਕੇ ਸ਼ਬ- ਹਾਂਜੀ ਹਾਂਜੀ। ਅੱਛਾ ਜੀ, ਕੀ ਬਾਤ ਹੈ।
ਹਾਂਜੀ ਹਾਂਜੀ
ਤੇ ਅਜੇ ਵੀ ਜੇਕਰ ਸਾਡੇ ਮਨਾਂ ਦੇ ਵਿੱਚ ਇਹ ਆਵੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਕੁਝ ਨਹੀਂ ਰਹੀ ਜਾਂ ਕੁਝ ਦੇ ਨਹੀਂ ਰਹੀ, ਤੇ ਫਿਰ ਤਾਂ ਬੜੀ ਮਾੜੀ ਗੱਲ ਆ।
ਹਾਂਜੀ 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 ਹਾਂਜੀ
ਓਕੇ, ਇੱਥੇ ਛੱਪੜ ਸੀਗਾ,
ਹਾਂ, ਛੱਪੜ ਸੀ।
ਸੋ ਆਹ ਵੇਖ ਸਕਦੇ ਹੋ ਤੁਸੀਂ ਕਿ ਜਿਹੜਾ ਛੱਪੜ ਸੀਗਾ ਪੂਰ ਦਿੱਤਾ ਗਿਆ ਤੇ ਇੱਥੇ ਹੁਣ ਅ, ਅ, ਸਰਪੰਚ ਸਾਹਿਬ ਕਹਿ ਰਹੇ ਆ ਕਿ ਇੱਥੇ ਪਾਰਕ ਬਣੇਗੀ।
ਹਾਂਜੀ ਹਾਂਜੀ। ਅਸੀਂ ਤੇ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਾਨੂੰ ਇਹ ਗ੍ਰਾਂਟ ਦੇ ਦੇਣ, ਅਸੀਂ ਇਹਦੀ ਚਾਰ ਦੀਵਾਰੀ ਵਲ ਕੇ ਵਿੱਚ ਇਹਨੂੰ ਵਧੀਆ ਬਣਾ ਦਈਏ।
ਤੇ ਸਰਪੰਚ ਸਾਹਿਬ, ਹੋਰ ਕੀ ਕੀ ਪਿੰਡ ਦੇ ਵਿੱਚ? ਚਲੋ, ਐਮਐਲਏ ਸਾਹਿਬ ਨੂੰ ਇੱਕ ਹੋਰ ਬੇਨਤੀ ਵੀ ਆ ਗਈ ਜੀ ਨਾਲ ਦੀ ਨਾਲ ਹੀ ਕਿ ਇੱਥੇ ਚਾਰ ਦੀਵਾਰੀ ਕਰਕੇ ਤੇ ਪਾਰਕਿੰਗ ਦਾ
ਹਾਂਜੀ ਹਾਂਜੀ, ਪਾਰਕਿੰਗ ਬਣਾਈ ਜਾਵੇ।
ਨਹੀਂ, ਸਾਨੂੰ ਪ੍ਰੋਮਿਸ ਕਰਕੇ ਗਏ ਨੇ ਉਹ।
ਜਿਹੜਾ ਉਹ, ਅੱਛਾ, ਅਨਾਉਂਸ ਕਰਤਾ। ਜੇ ਉਹਨਾਂ ਨੇ ਅਨਾਉਂਸ ਕਰਤਾ, ਮੈਨੂੰ ਲੱਗਦਾ ਫਿਰ ਉਹ ਰੁਕਣਾ ਤੇ ਨਹੀਂ ਕੰਮ।
ਹਾਂ, ਪ੍ਰੋਮਿਸ। ਨਹੀਂ, ਉਹ ਪ੍ਰੋਮਿਸ ਕਰਕੇ ਗਏ ਨੇ।
ਨਹੀਂ, ਇਹ ਨਾਲ ਹੀ ਉੱਧਰ ਜਾਵੇ ਘਰ ਮੇਰਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਓਕੇ ਓਕੇ।
ਸਾਡੇ ਘਰੇ ਆਏ ਨਹੀਂ, ਪ੍ਰੋਮਿਸ ਕਰਕੇ ਗਏ ਸਾਨੂੰ।
ਹਾਂਜੀ
ਅੱਜ ਮੈਂ ਦੇਖੋ ਅਹ, ਕੁਦਰਤੀ ਚਲੋ ਤੁਹਾਡੇ ਨਾਲ ਮੇਲ ਹੋਣਾ ਸੀ, ਆਪਾਂ ਵੈਸੇ ਗਰਾਊਂਡ
ਜੀ ਜੀ
ਹਾਂਜੀ,
ਰਿਐਲਿਟੀ ਤੇ ਨਿਕਲੇ ਹਾਂ, ਤੁਹਾਡੇ ਵੱਲ ਵੀ ਆਣਾ, ਹੋਰ ਦੋ ਤਿੰਨ ਪਿੰਡਾਂ 'ਚ ਚੱਲੇ ਆ।
ਅੱਛਾ ਅੱਛਾ
ਕੋਈ ਬਾਤ ਨਹੀਂ।
ਤੇ ਅਹ, ਸਾਨੂੰ ਇਹ ਨਹੀਂ ਸੀਗਾ ਕਿ ਅਸੀਂ ਵੀ ਪ- ਪਹਿਲਾਂ ਫੋਨ ਕਰੀਏ ਜਾਂ ਐਮਐਲਏ ਸਾਹਿਬ ਨੂੰ ਕਹੀਏ, ਮੈਂ ਸਿੱਧਾ ਹੀ ਡਾਇਰੈਕਟ ਹੀ ਆਇਆ ਵਾਂ
ਜੀ।
ਠੀਕ ਠੀਕ ਠੀਕ।
ਸਰ, ਪਿੰਡ 'ਚ ਪੂਰੇ ਸੀਵਰੇਜ ਪਿਆ ਸਾਰੇ, ਟੈਂਕੀ ਲੱਗੀ ਹੋਈ ਹੈ ਵੱਡੀ, ਪਾਣੀ ਹਰ ਘਰਾਂ 'ਚ ਸ਼ੁੱਧ ਪਾਣੀ ਜਿਹਨੂੰ ਆਪਾਂ ਕਹਿੰਦੇ ਨਾ, ਉਹ ਮੁਹੱਈਆ ਹੋ ਰਿਹਾ।
ਜੀ। ਆਓ ਜੀ ਇਹ। ਅੱਛਾ ਜੀ, ਹਾਂਜੀ ਹਾਂਜੀ, ਓਕੇ,
ਠੀਕ ਹੈ ਜੀ। ਐਮਐਲਏ ਸਾਹਿਬ ਨੇ ਪ੍ਰੋਮਿਸ ਕੀਤਾ, ਉਹਨਾਂ ਕੁਝ ਪੂਰੇ ਵੀ ਕੀਤੇ ਨੇ। ਸਾਨੂੰ ਪਹਿਲਾਂ ਪੈਸੇ ਮਿਲੇ ਵੀ ਨੇ ਵਿੱਤ ਕਮਿਸ਼ਨ ਦੇ।
ਹਾਂਜੀ ਹਾਂਜੀ, ਅੱਛਾ ਜੀ, ਹੂੰ, ਓਕੇ,
ਹੁਣ ਦੁਬਾਰਾ ਵੀ ਕਿਸ਼ਤ ਅਨਾਉਂਸ ਹੋ ਗਈ ਆ, ਪੰਦਰਵੀਂ ਕਿਸ਼ਤ ਵਿੱਤ ਕਮਿਸ਼ਨ ਦੀ। ਅਸੀਂ ਅੱਜ ਮੀਟਿੰਗ ਸੀ ਸਾਡੀ ਲਾਜ 'ਚ, ਉੱਥੋਂ ਆਏ ਆ।
ਹੂੰ ਹੂੰ,
ਬਾਕੀ ਵਰਕ ਜਿਹੜਾ ਬਹੁਤ ਤਸੱਲੀ ਬਖਸ਼ ਹੋ ਰਿਹਾ।
ਚਲੋ,
ਅਸੀਂ ਧੰਨਵਾਦੀ ਐਮਐਲਏ ਸਾਹਿਬ ਦੇ, ਮਾਨ ਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ।
ਬਹੁਤ ਮਿਹਰਬਾਨੀ ਜੀ, ਬੜਾ ਚੰਗਾ ਲੱਗਾ, ਸਕੂਨ ਜਿਹਾ ਮਿਲਿਆ ਸਾਰੀਆਂ ਇਹ ਸ਼ਬਦ ਸੁਣ ਕੇ ਨਾ, ਕਿਉਂਕਿ ਅਕਸਰ ਲੋਕਾਂ ਦੀਆਂ ਜਿਹੜੀਆਂ ਝੂਠੀਆਂ ਗੱਲਾਂ ਸੁਣ ਸੁਣ ਕੇ ਸੁਣ ਸੁਣ ਕੇ ਸੱਚੇ ਬੰਦੇ ਨੂੰ ਵੀ ਐਵੇਂ ਲੱਗਣਾ ਸ਼ੁਰੂ ਹੋ ਜਾਂਦਾ ਕਿ ਸ਼ਾਇਦ ਆਪਾਂ ਝੂਠ ਹੀ ਗਏ ਆ।
ਸਰ, ਓਪੋਜੀਸ਼ਨ ਕਰਦਾ ਹੁੰਦਾ ਹੈ।
ਆਪਾਂ ਥੋੜਾ ਹੋਰ ਵੇਖੀਏ ਪਿੰਡ 'ਚ ਹੋਰ ਕੀ ਕੀ ਵਿਕਾਸ ਹੋਇਆ, ਹਨਾ?
ਸਰ, ਦੱਸੋ ਸਰ, ਕੀ ਵੇਖਣਾ?
ਆਓ ਜੀ, ਸਾਰਾ ਪਿੰਡ ਹੀ ਵਿਕਾਸ ਆ।
ਸਾਰਾ ਵਿਕਾਸ ਹੀ ਹੈ ਜੀ। ਅੱਜ ਮਤਲਬ ਜੋ ਤੁਸੀਂ ਵੇਖੋਗੇ, ਕਿਤੇ ਤੁਹਾਨੂੰ ਕੱਚਾ ਨਜ਼ਰ ਨਹੀਂ ਆਏਗਾ, ਸਾਰਾ ਵਿਕਾਸ ਹੈ।
ਅੱਛਾ ਜੀ, ਨਹੀਂ ਉਹ ਤਾਂ ਦੇਖੋ ਜਦੋਂ ਅਸੀਂ ਐਂਟਰ ਕਰਦੇ ਜੀਟੀ ਰੋਡ ਤੋਂ, ਉੱਥੋਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੀ ਕਿਸੇ ਕਲਾਸ ਪਿੰਡ ਦੇ ਵਿੱਚ ਆਏ ਆ,
ਹਾਂਜੀ ਹਾਂਜੀ,
ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਨਾ? ਬਹੁਤ ਸੋਹਣਾ ਬਣਿਆ।
ਇਹ ਇਹਦੇ ਨਾਲ ਦਾ ਪਿੰਡ ਜ਼ਿਲ੍ਹੇ 'ਚ ਨਹੀਂ ਜੀ ਹੈਗਾ, ਅੰਮ੍ਰਿਤਸਰ ਜ਼ਿਲ੍ਹੇ 'ਚ ਲੱਭ ਲਓ ਜਿੱਥੇ ਮਰਜ਼ੀ, ਇਦਾਂ ਦਾ ਨਹੀਂ।
ਹਾਂਜੀ
ਜਿਹੜਾ ਸਰ ਜੀ ਸਕੂਲ ਹੈ ਨਾ ਜੀ, ਸਕੂਲ ਵੇਖੋ ਜ਼ਿਲ੍ਹੇ ਦੇ,
ਹਾਂਜੀ ਹਾਂਜੀ
ਸਾਡੇ ਸਕੂਲ ਬਹੁਤ ਵਧੀਆ, ਉਹ
ਹਾਂਜੀ,
ਸਾਡਾ ਸਕੂਲ ਦੂਜੇ ਨੰਬਰ ਤੇ ਹੈ।
ਇੱਕ ਨੰਬਰ ਤੇ ਆਇਆ ਵਾ, ਪਹਿਲੇ ਨੰਬਰ ਪਹਿਲੇ ਨੰਬਰ
ਅੱਛਾ ਜੀ,
ਅੱਛਾ, ਦੂਜੇ ਨੰਬਰ ਤੇ ਸਕੂਲ ਸਾਡਾ, ਪਹਿਲੇ ਦੇ ਅੰਮ੍ਰਿਤਸਰੋਂ।
ਗਵਰਨਮੈਂਟ ਸੈਕੰਡਰੀ ਸਕੂਲ।
ਓਕੇ ਓਕੇ,
ਸਾਰੇ ਸਬਜੈਕਟ ਹੈਗੇ ਨੇ ਜੋ ਸਾਡੇ ਸਕੂਲ ਸਬਜੈਕਟ ਹੈਗੇ ਨੇ, ਉਹ ਕਿਤੇ ਵੀ ਨਹੀਂ ਹੈ।
ਹੂੰ, ਓਕੇ ਓਕੇ
ਮਤਲਬ ਇਹਨਾਂ ਸਾਡੇ ਇੱਥੇ ਫੈਸਿਲਿਟੀ ਹੈਗੀ ਹੈ।
ਓਕੇ ਜੀ,
ਬੱਚੇ ਬਾਹਰਲੇ ਪਿੰਡਾਂ ਤੋਂ ਆ ਕੇ ਐਡਮਿਸ਼ਨ ਲੈ ਰਹੇ ਨੇ, ਇੱਥੇ ਪੜ੍ਹ ਰਹੇ ਨੇ।
ਓਕੇ, ਕੀ ਬਾਤ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਮਤਲਬ ਸਾਨੂੰ ਹਰ ਬੰਨੇ ਮਿਲ ਰਿਹਾ ਜੀ। ਆਂਦੇ ਹੁੰਦਾ ਵੀ ਸ਼ਬਦ, I don't have words, ਕੀ ਕਹਾਂ ਮੈਂ ਉਹਦੇ ਬਾਰੇ ਵੀ ਮਤਲਬ ਇੰਨਾ ਕੁਝ ਹੋ ਚੁੱਕਾ ਪਿੰਡ ਦੇ ਵਿੱਚ।
ਹੂੰ ਜੀ, ਹੂੰ, ਆ ਸਾਫ ਸੁਥਰੀਆਂ ਸੜਕਾਂ ਤੇ ਨਜ਼ਰ ਆ ਹੀ ਰਹੀਆਂ ਵਾ।
ਸਾਡੇ ਲੋਕਾਂ ਮੈਂ ਸਰ ਸੀਵਰੇਜ ਪਿਆ, ਹਰ ਚੀਜ਼ ਪਰਫੈਕਟ ਹੈ, ਹਰ ਚੀਜ਼ ਪਰਫੈਕਟ ਹੈ।
ਹੂੰ ਓਕੇ।
ਔਰ ਸਾਡੇ ਸਰਪੰਚ ਸਾਹਿਬ ਨੇ ਸਰਦਾਰ ਦੇਵ ਸਿੰਘ ਜੀ, ਇਹ ਵੀ ਤਨਦੇਹੀ ਨਾਲ ਮਤਲਬ ਕੰਮ ਕਰ ਰਹੇ ਨੇ।
ਹੂੰ ਓਕੇ।
ਸਾਡੇ ਮੈਂਬਰ ਸਾਹਿਬਾਨ ਨੇ ਦੋਵੇਂ, ਇਹ ਵੀ ਤਨਦੇਹੀ ਨਾਲ ਕੰਮ ਕਰ ਰਹੇ ਨੇ।
ਓਕੇ। ਤੇ ਤੁਸੀਂ ਵੀ ਕਿਸੇ ਪੋਸਟ ਦੇ ਉੱਤੇ ਹੋ?
ਨਹੀਂ ਜੀ, ਮੈਂ ਐਜ ਦੇ ਪੀਏ ਕੰਮ ਕਰਦਾ ਜੀ।
ਅੱਛਾ ਜੀ, ਕੀ ਬਾਤ ਹੈ।
ਹਾਂਜੀ, ਮੈਂ ਇਹਨਾਂ ਨਾਲ ਪੀਏ ਜੇ ਪੀਏ ਕੰਮ ਕਰਦਾ ਜੀ।
ਠੀਕ ਹੈ। ਤੇ ਸਰਪੰਚ ਸਾਹਿਬ, ਤੁਸੀਂ ਵੀ ਦੱਸੋ ਕੁਛ।
ਨਹੀਂ, ਬਹੁਤ ਵਧੀਆ ਦੱਸਣ ਡਿਆ ਭਰਾ ਹੀ ਸਾਡਾ ਸਭ ਕੁਝ, ਇਹ ਸਭ ਜ਼ਿਆਦਾ ਦੱਸ ਦਿੰਦਾ ਉਹ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਸਰ ਜਿਹੜੀ ਲੋਕਾਂ ਜਿਹੜੀ ਆਪੋਜੀਸ਼ਨ ਦੀ ਗੱਲ ਹੁੰਦੀ ਨਾ ਜੀ, ਉਹਨਾਂ ਨੇ ਮਿੱਟੀ ਪਲੀਤ ਕਰਨੀ ਹੁੰਦੀ ਆ ਕਿ ਆਹ ਐਮਐਲਏ ਕੁਝ ਨਹੀਂ ਕਰ ਰਿਹਾ, ਆਮ ਪਾਰਟੀ ਨੇ ਕੁਝ ਨਹੀਂ ਕੀਤਾ।
ਹੂੰ
ਹੁਣ ਸੱਤਰ ਸਾਲ ਦਾ ਢਾਂਚਾ ਵਿਗੜਿਆ, ਉਹਨੂੰ ਸੈਟਲ ਕਰਨ ਲਈ ਕੋਈ ਟਾਈਮ ਲੱਗੇਗਾ ਨਾ ਜੀ।
ਹੂੰ ਬਿਲਕੁਲ ਲੱਗੇ ਹੋ ਜੀ, ਲੱਗੇ ਹੋ।
ਹੁਣ ਆਪਾਂ ਘਰ 'ਚ ਹੋ ਜਾਏਗਾ, ਅੱਡ ਹੋ ਜਾਈਏ, ਉਹਨੂੰ ਸੈਟਲ ਕਰਨ ਲਈ ਦੋ ਚਾਰ ਸਾਲ ਲੱਗ ਜਾਂਦੇ ਨੇ।
ਹੂੰ
ਇਹ ਸਟੇਟ ਲੈਵਲ ਦਾ ਕੰਮ ਹੈ, ਮਤਲਬ ਇੱਕ ਆਪਣੀ ਮਤਲਬ ਸਟੇਟ ਆ ਪੰਜਾਬ, ਉਹਨੂੰ ਸੈਟਲ ਕਰਨਾ ਕਿਤੇ ਮਾੜੀ ਮੋਟੀ ਗੱਲ ਹੈ?
ਹਾਂਜੀ ਬਿਲਕੁਲ। ਹੂੰ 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 ਨਹੀਂ, ਬਿਲਕੁਲ ਨਹੀਂ।
ਇਹ ਬਹੁਤ ਵੱਡਾ ਇੱਕ ਰਿਸਪੌਂਸਿਬਿਲਟੀ ਆ ਮਾਨ ਸਾਹਿਬ ਦੇ ਸਿਰ ਤੇ, ਪਰ ਫਿਰ ਵੀ ਉਹ ਕਰ ਰਹੇ ਨੇ।
ਹੂੰ ਜੀ ਜੀ।
ਪਰ ਆਪਣੇ ਲੋਕ ਨੇ ਉਹ ਨਹੀਂ ਸੈਟੀਸਫਾਈ ਹੋ ਰਹੇ। ਉਹ ਉਹ ਲੋਕ ਨੇ ਜਿਹੜੇ ਆਪੋਜੀਸ਼ਨ ਵਾਲੇ ਨੇ, ਜਿਹੜੇ ਸਾਡੇ ਲੋਕ ਨੇ ਉਹ ਸੈਟੀਸਫਾਈ ਨੇ।
ਹੂੰ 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 ਲੋਕੀ ਕਹਿੰਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਨਸ਼ਿਆਂ ਨੂੰ ਕੋਈ ਰੋਕਥਾਮ ਨਹੀਂ ਲਾਈ ਜਾਂ ਨਸ਼ਾ ਅੱਜ ਵੀ ਉਦਾਂ ਹੀ ਵਿਕ ਰਿਹਾ, ਗੈਂਗਸਟਰਸ ਜਿਹੜੇ ਬਹੁਤ ਜ਼ਿਆਦਾ ਜਿਹੜੇ ਆ ਉਹ ਆ ਗਿਆ।
ਨਹੀਂ ਨਹੀਂ ਜੀ, ਇਹ ਗਲਤ ਗੱਲ
ਕਿਉਂ ਸਰਪੰਚ ਸਾਹਿਬ?
ਨਹੀਂ ਨਹੀਂ ਜੀ, ਇਹ ਗਲਤ ਗੱਲ ਹੈ ਜੀ।
ਹਾਂਜੀ।
ਨਸ਼ੇ ਦੇ ਰੋਗ ਲੱਗੀ ਹੈ ਜੀ, ਨਾਲ ਲੱਗਣ ਵਾਲੀ ਗੱਲ ਨਹੀਂ।
ਕੰਟਰੋਲ ਹੋਇਆ ਵਾ, ਬਾਕੀ ਇਹ ਰਹਿੰਦਾ ਵੀ ਹੋ ਜਾਊਗਾ, ਅੱਗੇ ਨਾਲ ਫਰਕ ਤਾਂ ਪਿਆ ਵਾ।
ਦੇਖੋ ਜੀ, ਨਸ਼ਾ ਇੰਨਾ ਘਰ ਹੋ ਗਿਆ ਨਾ, ਇੰਨਾ ਘਰ ਕਰ ਗਿਆ, ਉਹਨੂੰ ਰੋਕਣ ਲਈ ਸਮਾਂ ਤੇ ਲੱਗੇਗਾ ਨਾ ਜੀ।
ਹੂੰ
ਲੋਕਾਂ ਦੀ ਰਿਸਪੌਂਸਿਬਿਲਟੀ ਬਣਦੀ ਵੀ ਉਹ ਵੀ ਸੰਯੋਗ ਕਰਨ, ਜਿੰਨਾ ਕੋਈ ਸੰਯੋਗ ਨਹੀਂ ਕਰਦੇ।
ਹੂੰ ਇੱਕ ਮਿੰਟ, ਇੱਕ ਮਿੰਟ, ਅ, ਇੱਥੇ ਹੈਗਾ ਲਿਖਿਆ ਕਾਰਜ ਸਿੰਘ ਸਰਪੰਚ।
ਹਾਂਜੀ, ਇਹ ਗ੍ਰਾਮ ਪੰਚਾਇਤ ਆਪਣੀ ਆਪਣਾ ਬਣਾਇਆ, ਐਰਕੇ ਜਿੱਤੇ ਆ ਜੀ, ਐਰਕਾ ਜਿੱਤੇ ਹੋਏ ਨੇ।
ਇਹ ਆਪਣਾ ਬਣਾਇਆ ਜੀ। ਅੱਛਾ ਜੀ, ਇਹ ਜਿੱਤੇ ਨੇ ਇੱਥੋਂ ਦੇ।
ਹਾਂਜੀ,
ਤੇ ਇਹ ਤੁਸੀਂ ਇਹਨਾਂ ਨੂੰ ਕਹਿ ਰਹੇ ਸਰਪੰਚ ਇਹ ਨੇ?
ਨਹੀਂ ਜੀ, ਇਹ ਤੇ
ਇਹ ਪਿੰਡ ਦੂਜਾ ਵਾ।
ਆਹ, ਕੁਲਦੀਪ ਸਿੰਘ ਆਓ ਇੱਧਰ, ਇੱਕ ਸਾਡੇ ਮੈਂਬਰ ਸਾਹਿਬ ਆ ਗਏ ਜੀ ਹੋਰ।
ਸਾਡੇ ਮੈਂਬਰ ਸਾਹਿਬ ਆ ਗਏ ਨੇ। ਆ ਮੈਂਬਰ ਸਾਹਿਬ ਆ, ਮੈਂਬਰ ਪੰਚਾਇਤ ਨੇ ਕੁਲਦੀਪ ਸਿੰਘ ਜੀ, ਪੰਜ ਨੰਬਰ ਵਾਰਡ ਤੋਂ ਕੁਲਦੀਪ ਸਿੰਘ ਮੈਂਬਰ ਪੰਚਾਇਤ ਨੇ
ਅੱਛਾ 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 ਓਕੇ ਓਕੇ। ਭਾਜੀ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਚਲੋ, ਮੈਨੂੰ ਲੱਗਦਾ ਵਾ ਤੁਸੀਂ ਤੇ ਆਮ ਆਦਮੀ ਪਾਰਟੀ ਬਾਰੇ ਹੀ ਬੋਲੋਗੇ।
ਜੀ। ਜੀ ਬਿਲਕੁਲ,
ਮੈਂ ਚਾਹੁੰਦਾ ਵਾਂ ਕਿ ਅਸੀਂ ਆਮ ਜਨਤਾ ਤੋਂ ਵੀ ਮਾੜਾ ਜਿਹਾ ਪੁੱਛ ਲਈਏ, ਹਨਾ ਜੀ?
ਹਾਂ, ਸ਼ੋਰ ਸਰ, ਸ਼ੋਰ ਕਰੋ ਜੀ।
ਇੱਕ ਮਿੰਟ, ਆ ਭੈਣ ਜੀ ਹੁਣੇ ਆ ਰਹੇ ਰਸਤੇ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਅਸੀਂ ਵੈਸੇ ਹੀ ਇੱਕ ਸਰਵੇ ਕਰਦੇ ਪਏ ਹਾਂ, ਤੁਸੀਂ ਇਹ ਸਾਨੂੰ ਦੱਸੋਗੇ, ਇਹਨਾਂ ਤੁਸੀਂ ਇਹ ਨਾ ਸਮਝੋ ਕਿ ਇਹ ਲੋਕ ਖੜੇ ਨੇ, ਉਹ ਦੇਖੋ ਚਲੇ ਗਏ ਆ। ਤੁਸੀਂ ਵੀ ਮਾੜਾ ਜਿਹਾ ਵੀਰ ਜੀ ਸਾਈਡ ਤੇ ਚਲੇ ਜਾਓ ਤੇ ਤੁਸੀਂ ਸਾਨੂੰ ਇਹ ਦੱਸੋਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਹਾਨੂੰ ਲੱਗਦਾ ਕਿ ਅ, ਵਿਕਾਸ ਹੋ ਰਿਹਾ
ਸਰ, ਥੋੜਾ ਬਹੁਤ ਤਾਂ ਹੈ।
ਹੈਗਾ?
ਹਾਂਜੀ।
ਪਿਛਲੀਆਂ ਸਰਕਾਰਾਂ ਨਾਲੋਂ ਕਿਵੇਂ ਚੱਲ ਰਿਹਾ?
ਸਰ, ਤੁਹਾਨੂੰ ਪਤਾ ਲੇਡੀਜ਼ ਘਰੋਂ ਬਾਹਰ ਤਾਂ ਨਿਕਲਦੇ ਨਹੀਂ, ਉਹ ਤੇ ਘਰ ਤੱਕ ਦਾ ਸੀਮਤ ਆ।
ਹਾਂਜੀ, ਪਰ ਤੁਹਾਨੂੰ ਤੁਹਾਨੂੰ ਇਸ ਸਰਕਾਰ ਦੇ ਵਿੱਚ ਕੁਝ ਨਾ ਕੁਝ ਖਾਸ ਲੱਗਿਆ, ਕੁਝ ਫਰਕ ਲੱਗਿਆ?
ਸਰ, ਨਹੀਂ, ਮੈਂ ਕੁਛ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਤੁਹਾਨੂੰ।
ਅੱਛਾ, ਜ਼ਿਆਦਾ ਜਾਣਕਾਰੀ ਨਹੀਂ ਹੈ, ਚਲੋ ਕੋਈ ਗੱਲ ਨਹੀਂ।
ਅਸੀਂ ਤਾਂ।
ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੁਹਾਡੇ ਪਿੰਡ ਦੇ ਵਿੱਚ, ਇੱਥੇ ਕਾਰਜ ਹੋ ਰਹੇ ਆ, ਐਮਐਲਏ ਜਿਹੜੇ ਆ ਉਹ ਕੰਮ ਕਰਾ ਰਹੇ ਨੇ ਇੱਥੋਂ ਦੇ?
ਕਰਾ ਦਿੰਦੇ ਕਈ ਪੂਰਾ।
ਕੰਮ ਹੋ ਰਿਹਾ ਤੁਹਾਡੇ ਇੱਥੇ? ਸੜਕਾਂ ਨਾਲੀਆਂ ਦਾ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ? ਪਿੰਡ 'ਚ ਸਾਫ਼ ਸਫਾਈ ਹੈਗੀ ਹੈ?
ਹਾਂਜੀ, ਹਾਂ।
ਹਾਂਜੀ, ਹੈਗੀ ਹੈ ਜੀ।
ਹਾਂਜੀ।
ਚਲੋ ਧੰਨਵਾਦ ਜੀ, ਬਹੁਤ ਮਿਹਰਬਾਨੀ। ਅਕਸਰ ਜਦੋਂ ਪਹਿਲਾਂ ਪਿੰਡਾਂ ਦੇ ਵਿੱਚ ਜਾਈਦਾ ਸੀ ਨਾ, ਤੇ ਮਿੱਟੀਆਂ ਮਿੱਟੀ ਨਾਲ ਅਸੀਂ ਭਰ ਜਾਂਦੇ ਸੀਗੇ, ਤੇ ਇਹੋ ਜਿਹੇ ਦ੍ਰਿਸ਼ ਅਕਸਰ ਉਦੋਂ ਵੇਖਣ ਨੂੰ ਮਿਲਦੇ ਸੀਗੇ ਕਿ ਕੱਚੀਆਂ ਗਲੀਆਂ ਤੇ ਸਾਈਡਾਂ ਤੇ ਨਾਲੀਆਂ। ਇੱਥੇ ਸੀਵਰੇਜ ਵੀ ਹੈ ਤੇ ਪੱਕੀਆਂ ਗਲੀਆਂ ਵੀ ਨੇ, ਤੇ ਦ੍ਰਿਸ਼ ਪੁਰਾਣੇ ਨਜ਼ਰ ਆ ਰਹੇ ਆ, ਪਰ ਹਾਂ ਮੈਂ ਪ੍ਰਾਊਡਲੀ ਕਹਿ ਸਕਦਾ ਕਿ ਇਹ ਪਿੰਡ ਪੰਜਾਬ ਦੇ ਆ। ਤੇ ਆਪਾਂ ਇੱਕ ਦੋ ਬੰਦਿਆਂ ਤੇ ਹੋਰ ਰਿਵਿਊਜ਼ ਲੈਣੇ ਨੇ। ਉਹ ਭਾਜੀ ਖੜੇ ਨੇ ਇੱਕ ਘੋੜੀ ਨੂੰ ਲੈ ਕੇ, ਤੇ ਇਹਨਾਂ ਨੂੰ ਪੁੱਛਦੇ ਆ ਵੀ ਆਮ ਆਦਮੀ ਪਾਰਟੀ ਦੀ ਤੁਹਾਡੇ ਪਿੰਡ 'ਚ ਸਰਕਾਰ ਆ ਤੇ। ਹਾਂਜੀ, ਓਕੇ ਓਕੇ, ਆਪਾਂ ਕੋਈ ਗੱਲ ਨਹੀਂ। ਭਾਈ ਸਤਿ ਸ਼੍ਰੀ ਅਕਾਲ ਜੀ। ਭਾਜੀ ਕਿਹੜੀ ਸਰਕਾਰ ਆਪਣੀ,
ਸਰਕਾਰ ਆਪਣੀ ਆਮ ਪਾਰਟੀ।
ਤੇ ਤੁਸੀਂ ਕਿਹਨੂੰ ਸਪੋਰਟ ਕਰਦੇ ਹੋ?
ਅਸੀਂ ਝਾੜੂ ਵਾਲਿਆਂ ਨੂੰ ਕਰਦੇ ਆਮ ਪਾਰਟੀ।
ਝਾੜੂ ਵਾਲਿਆਂ ਨੂੰ ਕਿਉਂ ਕਰਦੇ ਹੋ?
ਕੰਮ ਵਧੀਆ ਕਰਦੇ।
ਕਿਸ ਤਰ੍ਹਾਂ ਵਧੀਆ ਕਰ ਰਹੀ ਹੈ? ਕੁਝ ਦੋ ਚਾਰ ਮੈਨੂੰ ਸੈਂਪਲ ਦੱਸੋਗੇ, ਐਗਜ਼ਾਮਪਲਾਂ ਦੱਸੋਗੇ?
ਨਹੀਂ, ਕੰਮ ਵਧੀਆ ਕਰਦੀ ਸਰਕਾਰ, ਬਹੁਤ ਵਧੀਆ।
ਚਲੋ ਧੰਨਵਾਦ ਜੀ, ਆਹ ਮਿਹਰਬਾਨੀ। ਤੁਸੀਂ ਇਹਨੂੰ ਘੋੜੀ ਨੂੰ ਕਾਠੀ ਪਾਓ ਜਰਾ, ਮੈਂ ਇੱਕ ਰਾਈਡ ਵੀ ਕਰਨੀ ਜੇ। ਸੋ ਇਹ ਚੀਜ਼ਾਂ ਵੀ ਜ਼ਰੂਰੀ ਹੈ ਨਾਲ ਦੀ ਨਾਲ। ਅਹ ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਮੈਨੂੰ ਥੋੜਾ ਜਿਹਾ ਇਹ ਦੱਸੋ ਕਿ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਤੁਸੀਂ? ਨਹੀਂ, ਮੈਨੂੰ ਲੱਗਦਾ ਇਹ ਸ਼ਰਮਾ ਗਏ। ਭੈਣ ਜੀ ਸਤਿ ਸ਼੍ਰੀ ਅਕਾਲ। ਮੈਨੂੰ ਇਹ ਸ਼ਰਮਾ ਰਹੇ ਹੋ ਤੁਸੀਂ, ਕੋਈ ਗੱਲ ਨਹੀਂ ਭੈਣ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ ਤੁਸੀਂ?
ਸਾਡੇ ਬਾਰੇ ਤਾਂ ਸਾਰੀਆਂ ਹੀ ਪਤਾ ਨਹੀਂ, ਹੁਣ ਮੈਨੂੰ ਨਹੀਂ ਪਤਾ ਗਲਤ ਕੌਣ ਹੈ, ਸਹੀ ਕੌਣ ਹੈ।
ਚਲੋ ਜਿਹੜੀ ਵੀ ਪਾਰਟੀ ਨੂੰ ਕਰਦੇ ਹੋ, ਤੁਸੀਂ ਮੈਨੂੰ ਇਹ ਦੱਸੋ ਕਿ ਇਸ ਟਾਈਮ ਜਿਹੜੀ ਤੁਹਾਡੇ ਇੱਥੇ ਜਿਹੜੀ ਵੀ ਪਾਰਟੀ ਹੈ ਵਧੀਆ ਕੰਮ ਕਰ ਰਹੀ ਹੈ?
ਹਾਂਜੀ,
ਜਿਹੜਾ ਪਿੰਡ ਦੇ ਸਰਪੰਚ ਨੇ,
ਇਹ ਤਾਂ ਸਰਪੰਚਾਂ ਨੂੰ ਪਤਾ ਹੈ, ਸਾਨੂੰ ਨਹੀਂ ਪਤਾ।
ਸਰਪੰਚ ਸਾਹਿਬ ਲਾਗੇ ਇਹ ਸਾਡੇ ਆਪਣੇ ਘਰ।
ਸਰਪੰਚ ਮਤਲਬ ਤੁਹਾਨੂੰ ਤੁਸੀਂ ਖੁਸ਼ ਹੋ ਇਸ ਮਤਲਬ ਪਿੰਡ ਦੇ ਲੋਕ ਛਾਏ ਨੇ? ਹਾਂਜੀ,
ਜੋ ਕਰਦੀ ਠੀਕ ਕਰ।
ਸਤਿ ਸ਼੍ਰੀ ਅਕਾਲ ਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਕਿਵੇਂ ਤੁਹਾਡੇ ਪਿੰਡ ਦਾ?
ਠੀਕ ਆ ਜੀ, ਠੀਕ ਆ ਜੀ, ਮਾਲਕ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਜੇ?
ਅਸੀਂ ਤੇ ਆਮ ਨੂੰ ਕਰਦੇ ਹਾਂ।
ਆਮ ਆਦਮੀ ਪਾਰਟੀ। ਦੇਖੋ ਜੀ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦਾ ਕੋਈ ਸਪੋਰਟਰ ਨਹੀਂ ਹੈ ਜਾਂ ਤੁਹਾਨੂੰ ਸਪੋਰਟ ਨਹੀਂ ਮਿਲ ਰਹੀ? ਬਾਬਾ ਜੀ ਕਿਵੇਂ ਲੋਕੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਰਹੀ, ਤੁਸੀਂ ਕੀ ਕਹਿਣਾ?
ਇਹਦੇ ਨਾਲ ਦਾ ਤੇ ਕੀਤਾ ਹੀ ਕਿਸੇ ਨੇ, ਸਾਰੀ ਦੁਨੀਆ ਨੂੰ ਫ੍ਰੀ ਕਰਤਾ, ਪੈਸਿਆਂ ਕੋਲੋਂ, ਬਿੱਲਾਂ ਕੋਲੋਂ, ਲੋਕਾਂ ਕੋਲ ਤਰਦੇ ਨਹੀਂ।
ਸੁਣ ਲਓ, ਸੁਣ ਲਓ ਜੀ।
ਇਲਾਜ ਫ੍ਰੀ ਕਰਤੇ ਉਹਨੇ, ਹੋਰ ਇਹ ਬਾਅਦ ਕੀ ਕਰਿਓ?
ਅੱਛਾ ਜੀ,
ਪਿਲਸਣਾ ਟਾਈਮ ਤੇ ਦੇਣ ਡਿਆ, ਹੋਰ ਸਾਰਾ ਕੁਝ ਦੇਣ ਡਿਆ।
ਅੱਛਾ ਜੀ।
ਆਹੋ।
ਤੇ ਕਿਵੇਂ ਬਾਕੀ ਦਾ ਕਿਵੇਂ ਓਵਰਆਲ ਦੱਸੋ ਤੁਸੀਂ?
ਠੀਕ ਠੀਕ ਹੈ, ਬਹੁਤ ਸੋਹਣਾ ਚੱਲਣ ਡਿਆ।
ਵਧੀਆ ਚੱਲ ਰਿਹਾ?
ਹਾਂ, ਜੇ ਗਰੀਬ ਜਨਤਾ ਜਿਹੜੀ ਸਹੂਲਤ ਉਹ ਮਿਲਣ ਡਈ ਆ, ਇਹ ਜਿਹੜੀ ਬਿੱਲ ਤਰਦੇ ਨਹੀਂ, ਸਿਲੰਡਰ, ਹਰ ਕੋਈ ਚੀਜ਼ ਮਿਲਣ ਡਈ, ਹੋਰ ਸਾਨੂੰ ਤੇ ਇਹੋ ਚਾਹੀਦਾ।
ਠੀਕ ਹੈ। ਤੇ ਹਾਂ ਹਾਂ, ਓਕੇ ਓਕੇ, ਚਲੋ ਧੰਨਵਾਦ ਬਾਪੂ ਜੀ।
ਹਾਂਜੀ, ਚਲੋ ਬਾਏ।
ਹੁਣ ਆਹ ਵੇਖੋ ਵੀਰ ਜੀ ਨੂੰ ਮੈਂ ਕਿਹਾ ਸੀ ਘੋੜੀ ਤਿਆਰ ਰੱਖਣਾ, ਤੇ ਇਹਨਾਂ ਨੇ ਵੇਲੋ ਘੋੜੀ ਤਿਆਰ ਕਰਤੀ। ਨਾਲ ਭਾਜੀ ਨਾਲ ਗੱਲਬਾਤ ਕਰਦੇ ਹਾਂ। ਭਾਜੀ ਮਿਹਰਬਾਨੀ, ਤੁਸੀਂ ਸਾਡੇ ਕਹਿਣ ਤੇ ਵੇਲੋ ਘੋੜੀ ਤਿਆਰ ਕਰਤੀ, ਮੈਂ ਤੁਹਾਨੂੰ ਘੋੜੀ ਵੀ ਚਲਾ ਕੇ ਵਿਖਾਣੀ ਆ।
ਆਹੋ।
ਤੇ ਤੁਸੀਂ ਦੱਸੋ ਭਾਜੀ ਕਿਵੇਂ ਤੁਹਾਡੇ ਸਪੋਰਟ ਕਿੱਦਾਂ ਕਰ ਰਹੇ ਹੋ ਤੁਸੀਂ?
ਵਧੀਆ ਵਧੀਆ, ਠੀਕ।
ਨਹੀਂ ਤੁਸੀਂ ਮਾੜੇ ਸਾਡੇ ਦਰਸ਼ਕਾਂ ਨਾਲ ਗੱਲਬਾਤ ਕਰੋ ਨਾ, ਆਪਾਂ ਨੂੰ ਦੱਸੋ ਇਹ ਵੀ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰ ਰਹੀ ਹੈ ਤੇ ਲੋਕਾਂ ਦੇ ਕੀ ਵਿਊਜ਼ ਨੇ।
ਨਹੀਂ, ਵਧੀਆ, ਬਿਜਲੀ ਦੇ ਬਿੱਲ ਮਾਫ ਕੀਤੇ ਛੇ ਸੌ ਯੂਨਿਟ।
ਅੱਛਾ ਜੀ,
ਬਹੁਤ ਵਧੀਆ ਚੱਲਣ ਡਿਆ ਕੰਮ, ਬਿੱਲ ਕਦੇ ਆਪਾਂ ਨੂੰ ਆਇਆ ਨਹੀਂ ਤੱਕ।
ਅੱਜ ਤੱਕ ਬਿੱਲ ਨਹੀਂ ਆਇਆ। ਤੇ ਹੋਰ ਤੁਸੀਂ ਕੀ ਕੀ ਆਸ ਰੱਖਦੇ ਹੋ ਆਮ ਆਦਮੀ ਪਾਰਟੀ ਤੋਂ?
ਵੇਖੋ ਹੁਣ ਕੀ ਦਿੰਦੇ ਗਾੜੀ ਸਹੂਲਤਾਂ, ਵੇਖੋ ਹੁਣ ਕੀ ਦਿੰਦੇ ਗਾੜੀ ਸਹੂਲਤਾਂ।
ਹਾਂਜੀ, ਚਲੋ ਸਹੂਲਤਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਹੁਣ ਮੈਨੂੰ ਸਹੂਲਤ ਮਿਲ ਗਈ, ਮੈਂ ਚਲਾ ਕੇ ਵੇਖਣ ਲੱਗਾ ਜੀ। ਤੇ ਬਹਿ ਜਾਈਏ ਭਾਜੀ,
ਇੱਕ ਮਿੰਟ, ਗਾੜੀਆਂ ਫੜ ਲੈ ਦੁੱਧ ਨੂੰ।
ਫੜ ਲੈਣ ਦੋ, ਫੜ ਲੈਣ ਦਿਓ।
ਉਧਰੋਂ ਫੜ ਲਓ ਤੁਸੀਂ। ਹੁਣ ਆਪਾਂ ਬਹਿ ਗਏ ਜੇ ਘੋੜੀ ਤੇ, ਤੇ ਨਾਲ ਨਾਲ ਪੁੱਛਦੇ। ਵੀਰ ਜੀ ਗੱਲ ਸੁਣੋ, ਪੁੱਤ ਮੇਰੀ ਗੱਲ ਸੁਣ, ਇੱਧਰ ਆ, ਇੱਧਰ ਮੇਰਾ ਭਰਾ, ਇੱਧਰਲੇ ਪਾਸੇ ਕੈਮਰੇ ਵਾਲੇ ਪਾਸੇ ਆਓ।
ਹੌਲੀ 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 ਹੌਲੀ।
ਆ ਜਾ, ਆ ਜਾ, ਆ ਜਾ। ਮੇਰੀ ਗੱਲ ਸੁਣ, ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਤੁਸੀਂ?
ਆਮ ਆਦਮੀ।
ਲੋ ਜੀ, ਇਹ ਵੀ ਆਮ ਆਦਮੀ ਪਾਰਟੀ। ਤੇਰੇ ਪਾਪਾ ਦਾ ਕੀ ਨਾਮ ਆ?
ਸਰਦਾਰ ਗੁਰਦੇਵ ਸਿੰਘ।
ਸਰਦਾਰ ਸਰਦਾਰ ਗੁਰਦੇਵ ਸਿੰਘ।
ਗੁਰਦੇਵ ਸਿੰਘ।
ਤੇ ਕਿਵੇਂ ਮਤਲਬ ਤੁਹਾਡੇ ਪਿੰਡ 'ਚ ਕੰਮ ਹੋ ਰਹੇ ਆ?
ਹਾਂਜੀ।
ਵਧੀਆ ਹੋ ਰਹੇ ਆ?
ਹਾਂਜੀ।
ਕੋਈ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਨਹੀਂ, ਬਸ ਵਧੀਆ, ਪਿੰਡ ਵਿੱਚ ਇਦਾਂ ਹੀ ਕੰਮ ਹੁੰਦੇ ਰਹਿਣ।
ਤਾਂ ਇਦਾਂ ਹੀ ਕੰਮ ਹੁੰਦੇ। ਇੱਥੇ ਐਮਐਲਏ ਕਿਹੜੇ ਤੁਹਾਡੇ?
ਏਡੀਸੀ ਰਮਦਾਸ ਤਾਰੀ ਹਲਕਾ।
ਤੁਹਾਨੂੰ ਪਤਾ ਨਹੀਂ ਤੁਹਾਡੇ ਐਮਐਲਏ ਕਿਹੜੇ ਯਾਰ? ਹੈਂ, ਦੱਸਿਆ ਕਰੋ ਨਾ ਯਾਰ। ਕੰਮ ਹੋ ਰਿਹਾ ਪਰ ਨ- ਕੌਣ ਕਰ ਰਿਹਾ ਇਹ ਵੀ ਯਾਦ ਰੱਖਿਆ ਕਰੋ।
ਹਾਂਜੀ, ਕਰ।
ਚਲੋ ਕੋਈ ਗੱਲ ਨਹੀਂ, ਆ ਜਾਓ। ਉਹ ਮੁੰਨਾ ਨਹੀਂ ਪੁੱਤ, ਆਪਾਂ ਆਪਾਂ ਮੁੰਨਾ ਨਹੀਂ, ਨਾ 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 ਨਾ। ਆਓ ਦੇਖੋ, ਆਪਾਂ ਉਹਨਾਂ ਨੂੰ ਵੀ ਪੁੱਛਣਾ। ਚਲੋ ਚਲੋ ਚਲੋ। ਆ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਆਓ ਮਾੜਾ ਜਿਹਾ, ਇੱਕ ਮਿੰਟ ਵੀ ਅੱਗੇ ਆ ਜਾਓ ਕਿ ਮੈਂ ਇੱਧਰ ਆਵਾਂ?
ਮੇਰੀ ਨਹੀਂ ਨਾ। ਆਓ ਤੇ
ਅੱਛਾ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਨਹੀਂ ਆਉਂਦੇ। ਚੱਲ ਮੇਰਾ ਪੁੱਤ ਚੱਲ।
ਆਹ।
ਓਕੇ ਓਕੇ, ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹਾਲ ਚਾਲ?
ਠੀਕ ਆ ਜੀ, ਵਧੀਆ
ਠੀਕ ਹੋ? ਮੈਂ ਕਿਹਾ ਇੱਕ ਵੱਖਰਾ ਤਰੀਕਾ ਨਾਲੇ ਝੂਟਾ ਲੈ ਲਈਏ ਘੋੜੀ ਦੇ, ਨਾਲੇ ਪੁੱਛ ਪੁੱਛ ਲਈਏ।
ਵਧੀਆ, ਨਾਲੇ ਬੜਾ ਬੜਾ ਵਧੀਆ, ਬਹੁਤ ਵਧੀਆ।
ਕਿਵੇਂ ਭਾਜੀ ਤੁਹਾਡੇ ਵਿਕਾਸ ਕਿੱਦਾਂ ਚੱਲ ਰਿਹਾ? ਵਧੀਆ ਚੱਲ ਰਿਹਾ। ਤੇ ਐਮਐਲਏ ਸਾਹਿਬ ਤੁਹਾਡੇ?
ਇਹੋ ਜਸਵਿੰਦਰ ਸਿੰਘ ਦਾ।
ਜਸਵਿੰਦਰ ਸਿੰਘ ਰਮਦਾਸ। ਤੇ ਜਿਹੜੇ ਲੋਕੀ ਕੂੜ ਪ੍ਰਚਾਰ ਕਰੀ ਜਾਂਦੇ ਕਿ ਕੰਮ ਹੁੰਦੇ ਨਹੀਂ ਪਏ, ਉਹਨਾਂ ਬਾਰੇ ਕੋਈ ਦੋ ਸ਼ਬਦ?
ਨਹੀਂ, ਕੰਮ ਸਾਰੇ ਹੁੰਦੇ ਪਏ ਆ, ਬੜੇ ਵਧੀਆ ਕੰਮ ਹੋਇਆ।
ਹਾਂ, ਅਸੀਂ ਵੇਖ ਹੀ ਰਹੇ ਹਾਂ, ਬਹੁਤ ਸੋਹਣਾ ਪਿੰਡ।
ਬਾਜ਼ਾਰ ਵੇਖੋ ਬਣੇ ਆ, ਲਾਈਟਾਂ ਸ਼ਾਈਟਾਂ ਸਾਰੀਆਂ ਲੱਗ ਗਈਆਂ, ਹੈ ਕੁਛ ਨਹੀਂ।
ਹੂੰ
ਪੁਰਾਣਾ ਤਾਂ ਕੰਮ ਹੀ ਖਤਮ ਹੁੰਦਾ ਤਾਂ ਨਵੇਂ ਸਿਰੇ ਚੱਲਦਾ ਕੰਮ ਸਾਰਾ ਹੀ।
ਨਵੇਂ ਸਿਰੋਂ ਚੱਲ ਰਿਹਾ।
ਹਾਂ
ਤੇ ਕੁਝ ਅੱਗੇ ਤੁਹਾਨੂੰ ਲੱਗਦਾ ਵਾ ਕਿ ਜਿਵੇਂ ਹੁਣ ਦੋ ਹਜ਼ਾਰ ਅੱਗੇ ਜਿਹੜੀਆਂ ਸਤਾਈ ਦੀਆਂ ਇਲੈਕਸ਼ਨਾਂ ਵਾ, ਛੱਬੀ ਸਤਾਈ ਦੇ ਵਿੱਚ ਇਹਨਾਂ ਦਾ ਹੀ ਆ?
ਹਾਂ, ਆਉਣ ਵਾਲਾ ਚਾਂਸ ਹੈਗਾ ਕਿ ਇਹਨਾਂ ਦਾ ਹੀ ਆ। ਹਾਂ, ਓਕੇ ਜੀ।
ਠੀਕ ਆ ਭਾਜੀ, ਮਿਹਰਬਾਨੀ। ਆਹ ਦੇਖੋ ਜੀ, ਆਪਾਂ ਚੱਲ ਮੇਰਾ ਪੁੱਤ, ਨਾ ਆਪਾਂ ਐ ਨੂੰ ਜਾਣਾ, ਨਾ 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 ਨਾ, ਹਾਂ ਆਹਾ ਚੱਲ, ਇਹ ਸ਼ਾਬਾਸ਼ ਯਾ। ਸੋ ਆਪਾਂ ਹੁਣ ਜਾ ਰਹੇ ਹਾਂ ਵਾਪਸ। ਰਿਵਿਊਜ਼ ਲੈਣੇ ਸੀਗੇ ਤੇ ਬੜੇ ਅੱਛੇ ਰਿਵਿਊਜ਼ ਮਿਲੇ ਆ ਆਮ ਆਦਮੀ ਪਾਰਟੀ ਦੇ ਵਾਸਤੇ, ਖਾਸ ਕਰਕੇ ਜਸਵਿੰਦਰ ਸਿੰਘ ਰਮਦਾਸ ਜੀ ਵਾਸਤੇ, ਕਿ ਉਹਨਾਂ ਨੇ ਬਹੁਤ ਵਧੀਆ ਆਪਣੇ ਹਲਕੇ ਦੇ ਵਿੱਚ ਕੰਮ ਕਾਰ ਕੀਤੇ ਆ। ਤੇ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਵਿਕਾਸ ਕਾਰਜ ਜਾਰੀ ਰੱਖੇਗੀ ਜਿਸ ਤਰ੍ਹਾਂ ਹੁਣ ਚੱਲ ਰਿਹਾ। ਇਹ ਪਿੰਡ ਵੇਖ ਕੇ ਬੜਾ ਅੱਛਾ ਲੱਗਿਆ, ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਹੀ ਨੁਹਾਰ ਹੋਣੀ ਚਾਹੀਦੀ ਹੈ। ਧੰਨਵਾਦ। ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਉਹ ਮੈਂ ਪਾਉਂਦਾ ਰਹਾਂਗਾ। ਮਿਹਰਬਾਨੀ।